ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ 6:45, 7 ਕੁ ਦਾ ਟਾਈਮ ਸੀ ਸਵੇਰ ਦਾ। ਤਰੀਕ 1 ਸਤੰਬਰ, ਦਿਨ ਸੋਮਵਾਰ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਇੱਥੇ ਜੀ ਹੁਣ ਮੈਂ ਲਾ ਰਹੀ ਸੀ ਤੜਕਾ ਸਬਜ਼ੀ ਨੂੰ। ਅੱਜ ਮੈਂ ਬਣਾਉਣੀ ਸੀ ਆਲੂ ਬੜੀਆਂ ਦੀ ਸਬਜ਼ੀ। ਤੁਸੀਂ ਸੋਚੋਗੇ ਹਨਾ ਮੈਂ ਚੁੱਲ੍ਹਾ ਇੱਥੇ ਕਿਉਂ ਰੱਖ ਲਿਆ, ਕਿਉਂਕਿ ਜੀ ਮੀਂਹ ਦੀ ਦੁਬਾਰਾ ਤਿਆਰੀ ਹੋਈ ਪਈ ਸੀ। ਮੈਂ ਕਿਹਾ ਫਿਰ ਦੁਬਾਰਾ ਵਿੱਚੋਂ ਚੱਕਣਾ ਪਊ, ਤਾਂ ਕਰਕੇ ਪਹਿਲਾਂ ਹੀ ਥੋੜ੍ਹਾ ਅੰਦਰ ਰੱਖ ਲਿਆ ਇਹਨੂੰ। ਇੱਥੇ ਹੁਣ ਮੈਂ ਧੋ ਰਹੀ ਸੀ ਜੀ ਢੋਲ ਆਟੇ ਵਾਲਾ, ਤੇ ਆਪਣਾ ਅਰਮਾਨ ਦੇ ਡੈਡੀ ਨਾਲ ਕੱਲ੍ਹ ਆਟਾ ਪਿਹਾ ਕੇ ਲਿਆਈ ਸੀ। ਮੈਂ ਕਿਹਾ ਚੱਲ ਇਹਨੂੰ ਵੀ ਧੋ ਕੇ ਰੱਖ ਦੇਵਾਂ। ਫਿਰ ਪੱਖੇ ਥੱਲੇ ਮੈਂ ਇਹਨੂੰ ਮੁੱਧਾ ਮਾਰਤਾ ਸੀ। ਮੈਂ ਕਿਹਾ ਚੱਲ ਜਦੋਂ ਸੁੱਕ ਜੂਗਾ ਵੀ ਫਿਰ ਆਪਾਂ ਇਹਦੇ ਵਿੱਚ ਆਟਾ ਪਾ ਦਾਂਗੇ, ਕਿਉਂਕਿ ਹਨਾ ਜੇ ਮੀਂਹ ਸ਼ੁਰੂ ਹੋ ਗਿਆ ਫਿਰ ਇਹ ਵੀ ਵਿੱਚ ਹੀ ਰਹਿ ਜਾਣਾ ਸੀ। ਤੇ ਇੱਥੇ ਮੈਂ ਦੁਬਾਰਾ ਅੱਗ ਮਚਾਈ ਸੀ ਥੋੜ੍ਹੀ ਨਾ ਅੱਗ, ਕਿਉਂਕਿ ਚੁੱਲ੍ਹਾ ਥੋੜ੍ਹਾ ਸਲਾਬ ਜਿਹੀ ਹੋਈ ਪਈ ਸੀ ਹਨਾ, ਬਾਲਣ ਵੀ ਗਿੱਲਾ ਸੀ, ਉਹਦਾ ਕਰਕੇ ਅੱਗ ਥੋੜ੍ਹੀ ਔਖੀ ਮੱਚੀ ਸੀ। ਤੇ ਤੁਸੀਂ ਦੇਖ ਸਕਦੇ ਹੋ ਜੀ ਮੌਸਮ ਦਾ ਕਿੰਨਾ ਬੁਰਾ ਹਾਲ ਹੈ ਨਾ, ਚਾਰੇ ਪਾਸੇ ਬੱਦਲ ਹੀ ਬੱਦਲ ਨੇ। ਮੇਰੇ ਖਿਆਲ ਦੇ ਵਿੱਚ ਕੋਈ ਵੀ ਇਹੋ ਜਿਹਾ ਇਲਾਕਾ ਹੋਣਾ ਨਹੀਂ ਹੈ ਨਾ ਜਿੱਥੇ ਮੀਂਹ ਨਹੀਂ ਪੈਂਦਾ ਹੋਊਗਾ। ਪਤਾ ਨਹੀਂ ਕੀ ਹੈ ਨਾ ਇਹ ਪ੍ਰਕੋਪ ਆਇਆ ਹੋਇਆ, ਤੇ ਆਪਾਂ ਚਾਹ ਕੇ ਵੀ ਕੁਛ ਨਹੀਂ ਕਰ ਸਕਦੇ ਉਹਨਾਂ ਲੋਕਾਂ ਲਈ, ਵਿਚਾਰਿਆਂ ਲਈ। ਪਸ਼ੂਆਂ ਨੂੰ ਦੇਖ ਕੇ ਬਹੁਤ ਤਰਸ ਆਉਂਦਾ ਲੋਕਾਂ ਦੇ ਹਨਾ। ਬਸ ਕਰ ਸਕਦੇ ਹਾਂ ਤਾਂ ਅਰਦਾਸ ਕਰ ਸਕਦੇ ਹਾਂ, ਤੇ ਉਹ ਆਪਾਂ ਜ਼ਰੂਰ ਕਰਦੇ ਹਾਂ ਵੀ ਵਾਹਿਗੁਰੂ ਤੂੰ ਹੀ ਮਿਹਰ ਕਰਨੀ ਆ, ਤੂੰ ਹੀ ਸਹਾਰਾ ਹੈ, ਤੂੰ ਤੇਰੇ ਮਹਾਰਾਜ ਦੀ ਕਿਰਪਾ ਨਾਲ ਹੀ ਸਭ ਠੀਕ ਹੋਣਾ ਹਨਾ। ਦੁੱਖ ਵੀ ਪਰਮਾਤਮਾ ਦੇ ਹੁਕਮ ਨਾਲ ਆਉਂਦਾ ਹੈ ਤੇ ਸੁੱਖ ਵੀ ਪਰਮਾਤਮਾ ਦੇ ਹੁਕਮ ਨਾਲ ਹੀ ਆਉਂਦਾ ਹਨਾ। ਤੇ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਕਿੰਨੇ ਬੱਦਲ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਤੁਹਾਡੇ ਕੰਨੀ ਕੀ ਹਾਲ ਚਾਲ ਹੈ, ਕਿੱਦਾਂ ਦਾ ਹੈ, ਅੱਜ ਮੀਂਹ ਪਿਆ ਕਿ ਨਹੀਂ ਪਿਆ। ਆਪਣੇ ਇੱਥੇ ਕੱਲ੍ਹ ਵੀ ਮੀਂਹ ਪਿਆ ਸੀਗਾ ਤੇ ਅੱਜ ਯਾਨੀ ਕਿ ਬੱਦਲ ਤਾਂ ਹੋਏ ਪਏ ਨੇ। ਬਾਕੀ ਦੇਖੋ ਫਿਰ ਜਦੋਂ ਸਬਜ਼ੀ ਬਣਾ ਕੇ ਹਟੀ ਸੀ ਥੋੜ੍ਹੀਆਂ ਕਣੀਆਂ ਜਿਹੀਆਂ ਆ ਗਈਆਂ ਸੀ, ਫਿਰ ਹਟ ਗਿਆ ਸੀ ਉਸ ਤੋਂ ਬਾਅਦ। ਤੇ ਬਸ ਆਪਾਂ ਤਾਂ ਕਹਿੰਦੇ ਆ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਵਾਹਿਗੁਰੂ ਬਹੁਤ ਬੁਰਾ ਹਾਲ ਆ ਹਨਾ ਲੋਕਾਂ ਦਾ ਵੀ, ਮਹਾਰਾਜ ਉਹਨਾਂ ਤੇ ਤਰਸ ਖਾ, ਪਰਮਾਤਮਾ ਮਿਹਰ ਕਰ ਹਨਾ। ਤੇ ਵੀ ਪਰਮਾਤਮਾ ਚਾਹੇ ਤਾਂ ਸਭ ਇੱਕ ਚੁਟਕੀ ਠੀਕ ਹੋ ਸਕਦਾ ਹਨਾ। ਤੇ ਲਓ ਜੀ ਇੱਥੇ ਮੇਰਾ ਤੜਕਾ ਵੀ ਜਿਹੜਾ ਬਣ ਗਿਆ ਸੀ ਤੇ ਮੈਂ ਆਲੂ ਕੱਟ ਕੇ ਰੱਖੇ ਹੋਏ ਸੀ ਤੇ ਬੜੀਆਂ ਤੇ ਪਾਣੀ ਜਿਹੜਾ ਪਾਤਾ ਸੀਗਾ ਵਿੱਚ, ਤੇ ਨਾਲ ਹੀ ਮੈਂ ਇੱਕ ਵਾਰੀ ਹੋਰ ਅੱਗ ਮਚਾਤੀ ਸੀ।
ਜੀ। ਤੇ ਮੇਰੇ ਘਰ ਦੇ ਹੁਣ ਕੰਮ ਧੰਦੇ ਜਿਹੜੇ ਹੋ ਗਏ ਨੇ ਜੀ, ਤੇ ਮੀਂਹ ਵੀ ਬਹੁਤ ਜ਼ਿਆਦਾ ਚੜ੍ਹ ਕੇ ਆ ਗਿਆ ਤੇ ਮੀਂਹ ਪੈਣ ਦੀ ਤਿਆਰੀ ਆ। ਤੇ ਰੋਟੀ ਹਲੇ ਆਪਾਂ ਖਾਧੀ ਨਹੀਂ ਆ, ਕਿਉਂਕਿ ਹੁਣ ਹਨਾ ਜਿੱਦਣ ਦੀਆਂ ਛੁੱਟੀਆਂ ਹੋਈਆਂ ਥੋੜ੍ਹੀ ਲੇਟ ਰੋਟੀ ਖਾਣ ਕਰਕੇ ਹੁਣ ਭੁੱਖ ਨਹੀਂ ਲੱਗਦੀ ਸਦਿਆਂ। ਅੱਗੇ ਇਹ ਕੰਮ ਤੇ ਜਾਂਦੇ ਸੀ, ਸਦਿਆਂ ਰੋਟੀ ਖਾ ਲੈਂਦੇ ਸੀ, ਫਿਰ ਸਦਿਆਂ ਹੀ ਭੁੱਖ ਲੱਗਣ ਲੱਗ ਜਾਂਦੀ ਸੀ। ਸੋ ਸਰੀਰ ਨੂੰ ਜਿਹੋ ਜਿਹੀ ਆਦਤ ਪਾ ਲਓ ਹਨਾ, ਉਹੋ ਜਿਹੀ ਲੱਗ ਜਾਂਦੀ ਆ। ਤੇ ਬਾਕੀ ਮੈਂ ਕੱਲ੍ਹ ਦੀ ਵੀਡੀਓ 'ਚ ਵੀ ਕਿਹਾ ਸੀ, ਅੱਜ ਵੀ ਤੁਹਾਨੂੰ ਕਹਿਣੀ ਆ ਵੀ ਤੁਸੀਂ ਹਰ ਰੋਜ਼ ਜ਼ਰੂਰ ਅਰਦਾਸ ਕਰਿਆ ਕਰੋ ਉਹਨਾਂ ਲੋਕਾਂ ਵਾਸਤੇ ਜਿੱਥੇ ਹੜ੍ਹ ਆਏ ਹੋਏ ਨੇ। ਪਰਮਾਤਮਾ ਮਿਹਰ ਕਰੇ, ਉਹਨਾਂ ਨੂੰ ਹਿੰਮਤ ਬਖਸ਼ੇ ਹਨਾ। ਜੇ ਆਪਾਂ ਜ਼ਿਆਦਾ ਕੁਛ ਨਹੀਂ ਕਰ ਸਕਦੇ, ਆਪਾਂ ਅਰਦਾਸ ਤਾਂ ਕਰ ਹੀ ਸਕਦੇ ਹਾਂ ਉਹਨਾਂ ਵਾਸਤੇ ਹਨਾ। ਸੋ ਅਰਦਾਸ ਜ਼ਰੂਰ ਕਰਿਆ ਕਰੋ।
ਤੇ ਬਾਕੀ ਇੱਕ ਨਾ ਕਮੈਂਟ ਆਇਆ ਸੀ ਆਪਾਂ ਨੂੰ, ਕੱਲ ਦੀ ਵੀਡੀਓ ਤੇ ਵੀ ਆਇਆ ਸੀ, 2 ਦਿਨ ਪਹਿਲਾਂ ਵੀ ਆਇਆ ਸੀ, ਆਪਣੀ ਇੱਕ ਭੈਣ ਦਾ, ਗੁਰਮੀਤ ਕੌਰ ਮਲੋਟ ਤੋਂ। ਸੋ ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਉਹਨਾਂ ਨੇ ਨਾਮ ਬੋਲਣ ਨੂੰ ਕਿਹਾ ਸੀ। ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨੇ ਪਿਆਰ ਤੇ ਸਪੋਰਟ ਲਈ। ਤੇ ਆਪਣੀ ਇੱਕ ਭੈਣ ਦਾ ਜੰਮੂ ਤੋਂ ਵੀ ਕਮੈਂਟ ਆਇਆ ਸੀ, ਸੋ ਤੁਹਾਡਾ ਵੀ ਭੈਣੇ ਬਹੁਤ ਬਹੁਤ ਧੰਨਵਾਦ। ਬਾਕੀ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ, ਤੁਹਾਡੇ ਸਪੋਰਟ ਨਾਲ, ਤੁਹਾਡੇ ਪਿਆਰ ਨਾਲ ਹੀ ਚੈਨਲ ਇੱਥੋਂ ਤੱਕ ਆਇਆ। ਤੇ ਵਾਹਿਗੁਰੂ ਅੱਗੇ ਮੇਰੀ ਵੀ ਅਰਦਾਸ ਹੈ ਕਿ ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੁਸੀਂ ਹਮੇਸ਼ਾ ਜ਼ਿੰਦਗੀ 'ਚ ਖੁਸ਼ ਰਹੋ। ਸੋ ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ, ਗੁਰਮੀਤ ਕੌਰ ਮਲੋਟ ਤੋਂ। ਇੱਕ ਭੈਣ ਜੰਮੂ ਤੋਂ ਆ ਹਨਾ, ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਹੁਣ ਅੱਜ ਆਪਾਂ ਕਰਦੇ ਹਾਂ ਜੀ ਗੱਲਬਾਤ ਕੁਛ। ਜਿਹੜੀ ਵੀਡੀਓ ਮੈਂ ਅੱਜ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰ ਰਹੀ ਹਾਂ ਨਾ, ਇਹ ਆਪਣੀ ਕੁਝ ਭੈਣਾਂ ਦਾ ਕਮੈਂਟ ਆਇਆ ਸੀ, ਉਹਨਾਂ ਦੀ ਆਪ ਦੀ ਜ਼ਿੰਦਗੀ ਦੇ ਬਾਰੇ ਉਹਨਾਂ ਨੇ ਕਮੈਂਟ ਕੀਤਾ ਸੀ ਹਨਾ, ਵੀ ਭੈਣੇ ਅਸੀਂ ਜ਼ਿੰਦਗੀ 'ਚ ਬਹੁਤ ਔਖੀਆਂ, ਸਾਡੇ ਸਹੁਰੇ ਘਰ ਅਸੀਂ ਬਹੁਤ ਔਖ ਕੱਟ ਰਹੀ ਹਾਂ, ਜ਼ਿੰਦਗੀ 'ਚ ਬਸ ਦੁੱਖ ਹੀ ਦੁੱਖ ਨੇ, ਫਲਾਨਾ ਸਾਨੂੰ ਇੱਦਾਂ ਬੋਲਦਾ ਹੈ ਜਾਂ ਹਨਾ ਸਾਡੀ ਪਰਿਵਾਰ ਦੇ ਵਿੱਚ ਸਾਡੀ ਕੋਈ ਇੱਜ਼ਤ ਨਹੀਂ, ਜਾਂ ਸਾਨੂੰ ਰਿਸ਼ਤੇਦਾਰ ਇੱਦਾਂ ਕਰਦੇ ਆ ਜਾਂ ਜਾਣ ਪਛਾਣ ਵਾਲੇ ਇੱਦਾਂ ਕਰਦੇ ਆ, ਜਿਹੜੀਆਂ ਬਹੁਤ ਦੁਖੀ ਨੇ ਭੈਣਾਂ। ਤੇ ਉਹਨਾਂ ਦਾ ਕਮੈਂਟ ਕਰਨ ਦਾ ਕਾਰਨ ਵੀ ਮੈਂ ਸਮਝਦੀ ਹਾਂ ਹਨਾ, ਜਦੋਂ ਕੋਈ ਆਪਣਾ ਦੁੱਖ ਦਰਦ ਸੁਣਦਾ ਨਹੀਂ ਤਾਂ ਆਪਾਂ ਨੂੰ ਇਹ ਹੁੰਦਾ ਵੀ ਕੋਈ ਆਪਣਾ ਦੁੱਖ ਸੁਣਨ ਵਾਲਾ ਹੋਵੇ, ਕੋਈ ਸਾਡੇ ਨਾਲ ਗੱਲ ਕਰਨ ਵਾਲਾ ਹੋਵੇ। ਤੇ ਇਹ ਚੀਜ਼ ਮੈਂ ਸਮਝ ਸਕਦੀ ਹਾਂ ਕਿਉਂਕਿ ਇਹ ਸਮੇਂ ਦੇ ਵਿੱਚੋਂ ਮੈਂ ਆਪ ਲੰਘੀ ਹੋਈ ਹਾਂ। ਤੇ ਜਦੋਂ ਔਖਾ ਟਾਈਮ ਹੁੰਦਾ ਉਦੋਂ ਕੋਈ ਸਾਥ ਨਹੀਂ ਖੜਦਾ ਹਨਾ, ਕੋਈ ਸਾਥ ਨਹੀਂ ਦਿੰਦਾ, ਕੋਈ ਐ ਵੀ ਨਹੀਂ ਪੁੱਛਦਾ ਫੋਨ ਕਰਕੇ ਵੀ ਤੁਸੀਂ ਹੈਗੇ ਹੋ ਜਾਂ ਨਹੀਂ ਹੈਗੇ, ਕੋਈ ਇਹ ਵੀ ਨਹੀਂ ਪੁੱਛਦਾ, ਹਾਲ ਚਾਲ ਤਾਂ ਬਹੁਤ ਦੂਰ ਦੀ ਗੱਲ ਆ। ਲੋਕ ਪਾਸਾ ਵੱਟ ਕੇ ਲੰਘਣਾ ਸ਼ੁਰੂ ਕਰ ਦਿੰਦੇ ਨੇ ਜਦੋਂ ਤੁਹਾਡੇ ਤੇ ਔਖਾ ਟਾਈਮ ਹੁੰਦਾ। ਤੇ ਪਰ ਮੈਂ ਇਸ ਟਾਈਮ ਜੇ ਇਹੋ ਜਿਹਾ ਸਮਾਂ ਆਪਣੇ ਤੇ ਆਉਂਦਾ ਨਾ, ਮੈਂ ਕਹਿੰਦੀ ਆ ਤੁਸੀਂ ਭੈਣੇ ਖੁਸ਼ਕਿਸਮਤ ਹੋ। ਹੁਣ ਤੁਸੀਂ ਸੋਚੋਗੇ ਵੀ ਖੁਸ਼ਕਿਸਮਤ ਕਿਵੇਂ, ਵੀ ਔਖਾ ਟਾਈਮ ਆਉਣ ਤੇ ਕੌਣ ਖੁਸ਼ੀ ਮਹਿਸੂਸ ਕਰੂਗਾ। ਦੇਖੋ ਭੈਣੇ, ਇਹ ਟਾਈਮ ਉਹ ਹੁੰਦਾ ਜਦੋਂ ਆਪਾਂ ਨੂੰ ਆਪਣੇ ਤੇ ਬਗਾਨਿਆਂ 'ਚ ਪਹਿਚਾਣ ਹੁੰਦੀ ਹੈ। ਜਦੋਂ ਲੋਕਾਂ ਦੇ ਮੂੰਹ ਤੋਂ ਮਖੌਟੇ ਉਤਰਦੇ ਆ ਨਾ, ਉਹਨਾਂ ਦੇ ਅਸਲੀ ਚਿਹਰੇ ਨਜ਼ਰ ਆਉਂਦੇ ਆ, ਤਾਂ ਉਹ ਔਖਾ ਟਾਈਮ ਹੁੰਦਾ। ਤੇ ਪਰਮਾਤਮਾ ਵੀ ਆਪਣੇ ਤੇ ਟਾਈਮ ਤਾਂ ਲੈ ਕੇ ਆਉਂਦਾ ਹੈ ਵੀ ਆਪਾਂ ਨੂੰ ਸਮਝ ਆਵੇ ਵੀ ਜਿਹੜੇ ਲੋਕਾਂ ਨੂੰ ਆਪਾਂ ਇਹ ਸਮਝਦੇ ਵੀ ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਮੇਰਾ, ਰੱਬ ਆਪਾਂ ਨੂੰ ਸਮਝਾਉਂਦਾ ਵੀ ਇਹਨਾਂ 'ਚੋਂ ਕੋਈ ਤੇਰਾ ਨਹੀਂ ਹੈਗਾ, ਕੋਈ ਤੇਰੇ ਨਾਲ ਨਹੀਂ ਖੜਨਾ ਤੇ ਕੋਈ ਤੇਰੇ ਔਖੇ ਟਾਈਮ 'ਚ ਨਾਲ ਨਹੀਂ ਖੜਨਾ, ਸੌਖੇ ਟਾਈਮ ਤੇਰੇ ਨਾਲ ਸਾਰੇ ਖੜਨਗੇ। ਤੇ ਵਾਹਿਗੁਰੂ ਨੇ ਸਹਿਜ ਪਾਠ ਦੇ ਵਿੱਚ ਵੀ ਆਪਾਂ ਨੂੰ ਇਹ ਸਮਝਾਇਆ। ਸਹਿਜ ਪਾਠ ਜੇ ਆਪਾਂ ਪੜ੍ਹਦੇ ਆ ਨਾ, ਉਹਦੇ ਵਿੱਚ ਇੱਕ ਜਗ੍ਹਾ ਲਿਖਿਆ ਹੁੰਦਾ ਹੈ, ਮਹਾਰਾਜ ਕਹਿੰਦੇ ਤੇਰੇ ਔਖੇ ਟਾਈਮ ਤੇਰੇ ਨਾਲ ਕਿਸੇ ਨੇ ਨਹੀਂ ਖੜਨਾ, ਸੌਖੇ ਟਾਈਮ ਤੇਰੇ ਨਾਲ ਸਾਰੇ ਖੜਨਗੇ। ਤੇ ਔਖੇ ਟਾਈਮ 'ਚ ਮਹਾਰਾਜ ਕਹਿੰਦੇ ਤੇਰੇ ਨਾਲ ਸਿਰਫ ਗੁਰੂ ਖੜੂਗਾ। ਸੋ ਔਖੇ ਟਾਈਮ ਦਾ ਵੀ ਆਪਣਾ ਇੱਕ ਮਹੱਤਵਪੂਰਨ ਰੋਲ ਆ ਸਾਡੀ ਜ਼ਿੰਦਗੀ 'ਚ। ਇਹ ਸਾਨੂੰ ਜ਼ਿੰਦਗੀ ਨੂੰ ਜਿਉਣਾ ਸਿਖਾਉਂਦਾ ਹੈ। ਇਹ ਜ਼ਿੰਦਗੀ ਦੇ ਵਿੱਚ ਨਾ ਆਪਾਂ ਨੂੰ ਉਹਨਾਂ ਲੋਕਾਂ ਦੀ ਪਹਿਚਾਣ ਕਰਾਉਂਦਾ ਜਿਹੜੇ ਆਪਣੇ ਮੂੰਹ ਤੇ ਆਪਣੇ, ਦੂਜਿਆਂ ਦੇ ਮੂੰਹ ਤੇ ਦੂਜੇ ਹੁੰਦੇ ਨੇ, ਉਹਨਾਂ ਦੇ ਮੂੰਹਾਂ ਤੋਂ ਮਖੌਟੇ ਉਤਰਦੇ ਨੇ।
ਤੇ ਬਾਕੀ ਜਿਹੜੀਆਂ ਭੈਣਾਂ ਇਹ ਕਹਿੰਦੀਆਂ ਹਨਾ ਵੀ ਅਸੀਂ ਬਹੁਤ ਔਖੀਆਂ, ਸਾਨੂੰ ਇੱਦਾਂ ਬੋਲਿਆ ਜਾਂਦਾ ਹੈ ਜਾਂ ਸਾਡੇ ਪਿੱਠ ਪਿੱਛੇ ਆਹ ਗੱਲਾਂ ਕਰੀਆਂ ਜਾਂਦੀਆਂ, ਮੂੰਹ ਤੇ ਸਾਡੇ ਮੀਆਂ ਮਿੱਠੂ ਬਣੇ ਜਾਂਦੇ ਨੇ, ਭੈਣੇ ਫਿਰ ਬਹੁਤ ਤਕਲੀਫ ਹੁੰਦੀ ਹੈ ਜਦੋਂ ਅਸੀਂ ਸੁਣਦੇ ਹਾਂ, ਜਦੋਂ ਪਤਾ ਚੱਲਦਾ। ਮੈਂ ਇਹ ਗੱਲ ਨੂੰ ਸਮਝ ਸਕਦੀ ਹਾਂ ਭੈਣੇ, ਕਿਉਂਕਿ ਮੈਂ ਨਾ ਅੱਜ ਤੁਹਾਡੇ ਨਾਲ ਗੱਲ ਸ਼ੇਅਰ ਕਰਦੀ ਹਾਂ ਔਰ ਇਹ ਸ਼ੇਅਰ ਕਰਨ ਦਾ ਕਾਰਨ ਵੀ ਇਹ ਹੈ ਵੀ ਤੁਹਾਨੂੰ ਹੌਸਲਾ ਮਿਲੇ ਵੀ ਇਹ ਜ਼ਿੰਦਗੀ 'ਚ ਟਾਈਮ ਬਹੁਤ ਘੱਟ ਲੋਕ ਹੁੰਦੇ ਜਿਨ੍ਹਾਂ ਦੀ ਜ਼ਿੰਦਗੀ 'ਚ ਟਾਈਮ ਨਹੀਂ ਆਉਂਦਾ, ਬਹੁਤ ਜ਼ਿਆਦਾ ਲੋਕ ਹੁੰਦੇ ਜਿਨ੍ਹਾਂ ਦੀ ਜ਼ਿੰਦਗੀ 'ਚ ਟਾਈਮ ਆਉਂਦਾ ਤੇ ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ। ਮੇਰੇ ਬਾਰੇ ਤਾਂ ਭੈਣ ਤੁਸੀਂ ਮਤਲਬ ਕਿ ਤੁਸੀਂ ਇਹ ਸੋਚੋ ਵੀ ਕੀ ਨਹੀਂ ਬੋਲਿਆ ਗਿਆ, ਠੀਕ ਹੈ, ਜਿਹੜਾ ਮੇਰੇ ਤੱਕ ਪਹੁੰਚਿਆ, ਮੈਨੂੰ ਮੇਰੇ ਬਾਰੇ ਇਹ ਵੀ ਬੋਲਿਆ ਗਿਆ ਔਰ ਬੋਲਣ ਵਾਲੇ ਵੀ ਆਪਦੇ ਹੀ ਸੀ ਜਿਹੜੇ ਲੋਕਾਂ ਕੋਲੇ ਜਾ ਕੇ ਕਹਿੰਦੇ ਸੀ ਇਹ ਨਹੀਂ ਰਹਿੰਦੀ ਇੱਥੇ, ਇਹਨੇ ਨਹੀਂ ਇਹਦੇ ਬਸਣਾ, ਇਹ ਇੱਥੇ ਜਾਊਗੀ, ਇਹ ਇੱਥੋਂ ਭੱਜੂਗੀ। ਕਾਰਨ ਕਿਉਂਕਿ ਮੇਰੇ ਪੇਕੇ ਚੰਡੀਗੜ੍ਹ ਤੋਂ ਸੀ ਤੇ ਲੋਕਾਂ ਦੇ ਦਿਮਾਗ ਵਿੱਚ ਇਹ ਚੀਜ਼ ਪਾਈ ਗਈ ਹਨਾ ਵੀ ਇਹ ਚੰਡੀਗੜ੍ਹ ਦੀ ਹੈ, ਇਹ ਤਾਂ ਕੰਮ ਨਹੀਂ ਕਰ ਸਕਦੀ, ਇਹ ਇੱਥੇ ਰਹਿ ਨਹੀਂ ਸਕਦੀ। ਔਰ ਕਈ ਲੋਕ ਵੀ ਕਹਿੰਦੇ ਸੀ ਵੀ ਚੰਡੀਗੜ੍ਹ ਦੀ, ਚੰਡੀਗੜ੍ਹ ਦੀ ਕੰਮ ਨਹੀਂ ਕਰ ਸਕਦੀ। ਹੁਣ ਜੇ ਮੈਂ ਉਹਨਾਂ ਨੂੰ ਕੱਲੇ ਕੱਲੇ ਨੂੰ ਜਾ ਕੇ ਪੁੱਛਦੀ ਹਨਾ, ਫਲਾਣੇ ਤੂੰ ਐ ਕਿਹਾ, ਫਲਾਣੇ ਕੋਲੇ ਐ ਕਿਹਾ, ਤਾਂ ਉਹ ਮੈਨੂੰ ਲੱਗਦਾ ਮੇਰੇ ਲਈ ਬੇਵਕੂਫੀ ਵਾਲੀ ਗੱਲ ਹੋ ਜਾਂਦੀ। ਮੈਂ ਉਹਨਾਂ ਦਾ ਜਵਾਬ ਦਿੱਤਾ, ਪਰ ਸਮੇਂ ਦੇ ਨਾਲ ਕੰਮ ਕਰਕੇ ਦਿੱਤਾ। ਦੇਖੋ, ਮੈਂ ਘਰ ਦਾ ਜਿਹੜਾ ਕੰਮ ਕਰ ਲੈਂਦੀ ਆ ਪਸ਼ੂਆਂ ਦਾ, ਮੈਂ ਕਹਿੰਦੀ ਹਾਂ ਜਿਹੜੇ ਲੋਕਾਂ ਨੇ ਮੇਰੇ ਪਿੱਠ ਪਿੱਛੇ ਗੱਲਾਂ ਕਰੀਆਂ, ਉਹਨਾਂ ਦੀਆਂ ਪਿੰਡਾਂ 'ਚ ਜੰਮੀਆਂ ਹੋਈਆਂ ਵੀ ਉਹ ਕੰਮ ਨਹੀਂ ਕਰਦੀਆਂ ਜਿਹੜੀਆਂ ਮੈਂ ਕਰ ਲੈਂਦੀ ਹਾਂ। ਘਰ ਦੇ ਵੀ ਸਾਰੇ ਕੰਮ, ਪਸ਼ੂ ਵੀ ਸਾਂਭ ਲੈਂਦੀ ਹਾਂ, ਸੰਨੀਆਂ ਵੀ ਕਰ ਲੈਂਦੀ, ਗੋਹਾ ਵੀ ਸੁੱਟ ਲੈਂਦੀ ਹਾਂ, ਗੋਹਾ ਪੱਥ ਵੀ ਲੈਂਦੀ ਹਾਂ, ਹਰ ਇੱਕ ਚੀਜ਼ ਚੁੱਲ੍ਹੇ ਤੇ ਮੈਂ ਦਾਲ ਸਬਜ਼ੀ ਰੋਟੀ ਪਾਣੀ ਸਭ ਬਣਾ ਲੈਂਦੀ ਹਾਂ। ਉਹਨਾਂ ਦੀਆਂ ਪਿੰਡਾਂ ਦੀਆਂ ਜੰਮੀਆਂ ਹੋਈਆਂ ਤੋਂ ਨਹੀਂ ਹੋ ਰਿਹਾ ਜਿਹੜਾ ਮੈਂ ਉਹਨਾਂ ਨੂੰ ਕਰਕੇ ਦਿਖਾਇਆ। ਕੰਮ ਦੇ ਨਾਲ ਮੈਂ ਉਹਨਾਂ ਦੇ ਮੂੰਹ ਬੰਦ ਕੀਤੇ ਆ। ਜੇ ਮੈਂ ਹੁਣ ਉਹਨਾਂ ਦੇ ਪਰਵਾਹ ਕਰੀ ਜਾਂਦੀ ਵੀ ਇਹਨਾਂ ਨੇ ਆਹ ਬੋਲਤਾ। ਦੇਖੋ, ਇੱਕ ਗੱਲ ਯਾਦ ਰੱਖਿਓ, ਬਹੁਤ ਘੱਟ ਲੋਕ ਹੁੰਦੇ ਨੇ ਤੁਹਾਡੀ ਜ਼ਿੰਦਗੀ 'ਚ, ਬਹੁਤ ਨੇੜੇ ਵਾਲੇ ਹੁੰਦੇ ਨੇ ਜੋ ਤੁਹਾਨੂੰ ਸਪੋਰਟ ਕਰਦੇ ਨੇ, ਤੁਹਾਡੇ ਦੁੱਖ 'ਚ ਤੁਹਾਡਾ ਸਹਾਰਾ ਬਣਨਗੇ। ਬਾਕੀ ਤਾਂ ਤੁਹਾਨੂੰ ਦੁਖੀ ਕਰਨ ਵਾਲੇ ਹੁੰਦੇ ਆ, ਬਾਕੀ ਤਾਂ ਤੁਹਾਡੀਆਂ ਲੱਤਾਂ ਖਿੱਚਣ ਵਾਲੇ ਹੁੰਦੇ ਆ। ਕਹਿੰਦੇ ਹੁੰਦੇ ਨਾ, ਆਰੀ ਨੂੰ ਇੱਕ ਪਾਸੇ ਦਿੰਦੇ ਤੇ ਜਹਾਨ ਨੂੰ ਦੋਨੇ ਪਾਸੇ। ਤੇ ਕੁੱਤਿਆਂ ਦਾ ਕੰਮ ਹਮੇਸ਼ਾ ਭੌਂਕਣਾ ਹੁੰਦਾ, ਹਾਥੀ ਦਾ ਕੰਮ ਚੱਲਣਾ ਹੁੰਦਾ। ਤੁਸੀਂ ਚੁੱਪਚਾਪ ਆਪਦੇ ਕੰਮ ਕਰਦੇ ਰਹੋ, ਖੁਸ਼ ਰਿਹਾ ਕਰੋ, ਬਾਣੀ ਜਪਿਆ ਕਰੋ, ਸੁਖਮਨੀ ਸਾਹਿਬ ਦਾ ਪਾਠ ਨਾ ਅਰਥਾਂ ਸਮੇਤ ਕਰਿਆ ਕਰੋ। ਜਦੋਂ ਅਰਥਾਂ ਸਮੇਤ ਕਰੋਗੇ ਨਾ ਤੁਸੀਂ ਸਮਝ ਕੇ, ਤਾਂ ਤੁਹਾਨੂੰ ਬਹੁਤ ਹਿੰਮਤ ਮਿਲੂ, ਬਹੁਤ ਸਹਾਰਾ ਮਿਲੂ। ਫਿਰ ਜਦੋਂ ਕੋਈ ਕੁਝ ਬੋਲਦਾ ਵੀ ਹੈ ਨਾ ਤੁਹਾਡੇ ਬਾਰੇ, ਹੁਣ ਵੀ ਮੈਨੂੰ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਪਤਾ ਚੱਲਦੀਆਂ, ਅਗਰ ਮੈਂ ਕਹਿੰਦੀ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਨਾ, ਹੁਣ ਨੂੰ ਉਹਨਾਂ ਦੇ ਜਾ ਕੇ ਗਲ 'ਚ ਹੱਥ ਪਾਇਆ ਹੁੰਦਾ ਅਗਲੇ ਨੇ ਵੀ ਤੁਸੀਂ ਇਸ ਹੱਦ ਤੱਕ, ਇੰਨੀ ਹੱਦ ਪਾਰ ਕਰ ਦਿੱਤੀ ਹੈ ਲੋਕਾਂ ਨੇ, ਕਈਆਂ ਨੇ। ਔਰ ਹੈਗੇ ਇਹ ਥੋੜੇ ਜਿਹੇ ਹੁੰਦੇ ਆ, ਝੁੰਡ ਜਿਹੜਾ ਹੁੰਦਾ ਥੋੜਿਆਂ ਜਿਹਾ ਦੀ ਹੁੰਦਾ, ਕਿਉਂਕਿ ਉਹ ਜਿਹੜੇ ਕਹਿੰਦੇ ਹੁੰਦੇ ਨਾ, ਨਾ ਆਪਦਾ ਘਰ ਵਸਾ ਸਕਣ, ਨਾ ਫਿਰ ਉਹ ਦੂਜੇ ਦਾ ਵਸਣ ਦਿੰਦੇ ਆ। ਫਿਰ ਉਹ ਹੱਥਾਂ 'ਚ ਸੀਖ ਲੈ ਕੇ ਫਿਰਦੇ ਰਹਿੰਦੇ ਨੇ 24 ਘੰਟੇ ਵੀ ਕਿਹਦੇ ਘਰ ਨੂੰ ਹੁਣ ਅੱਗ ਲਾਈਏ। ਉਹਨਾਂ ਦਾ ਕੰਮ ਹੀ ਇਹੀ ਹੁੰਦਾ, ਕਿਉਂਕਿ ਉਹਨਾਂ ਦੀ ਰੋਟੀ ਨਹੀਂ ਹਜਮ ਹੁੰਦੀ ਉਹਨਾਂ ਟਾਈਮ। ਸੋ ਇਹੋ ਜਿਹੇ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਮੇਰੇ ਤਾਂ ਖੁਦ ਮੇਰੇ ਹਸਬੰਡ ਨੇ ਵੀ ਮੈਨੂੰ ਇਹ ਗੱਲ ਦੱਸੀ ਆ, ਕਹਿੰਦੇ ਜਦੋਂ ਹਰਪ੍ਰੀਤ ਵੀ ਤੂੰ ਚੰਡੀਗੜ੍ਹ ਸੀ ਨਾ, ਕਹਿੰਦੇ ਮੈਨੂੰ ਇਹ ਗੱਲਾਂ ਤੱਕ ਬੋਲੀਆਂ ਗਈਆਂ, ਤੂੰ ਨਾ ਫੋਨ ਕਰੀਂ, ਛੱਡ ਦੇ, ਤੈਨੂੰ ਹੋਰ ਰਿਸ਼ਤਾ ਹੋ ਜੂ, ਆਪੇ ਆ ਜੂ, ਧੱਕੇ ਖਾ ਕੇ ਆਉਣਾ ਹੋ, ਨਹੀਂ ਆਉਂਦੀ ਨਾ ਆਵੇ, ਉਹ ਨਹੀਂ ਰਹਿੰਦੀ, ਉਹ ਨਹੀਂ ਵੱਸਦੀ। ਇਹ ਗੱਲਾਂ ਮੇਰੇ ਖੁਦ ਹਸਬੰਡ ਨੂੰ ਵੀ ਬੋਲੀਆਂ ਗਈਆਂ। ਹੁਣ ਜੇ ਮੈਂ ਉਹਦੇ ਮਨ 'ਚ ਰੱਖ ਲਈਆਂ ਉਹ ਗੱਲਾਂ, ਮੈਨੂੰ ਪਤਾ ਵੀ ਫਲਾਣੇ ਬੰਦੇ ਨੇ ਆਹ ਚੀਜ਼ਾਂ ਬੋਲੀਆਂ।
ਕਿਉਂ? ਕਿਉਂਕਿ ਮੈਨੂੰ ਪਤਾ ਵੀ ਉਹ ਬੰਦੇ ਦੀ ਫਿਤਰਤ, ਉਹਨਾਂ ਬੰਦਿਆਂ ਦੀ ਖਾਸ ਕਰ ਫਿਤਰਤ ਹੀ ਇਹੀ ਆ, ਉਹਨਾਂ ਦਾ ਕੰਮ ਹੀ ਇਹੀ ਆ। ਸੋ ਪਰਵਾਹ ਨਾ ਕਰਿਆ ਕਰੋ ਇਹੋ ਜਿਹੇ ਲੋਕਾਂ ਦੀ, ਆਪਦਾ ਜ਼ਿੰਦਗੀ 'ਚ ਖੁਸ਼ ਰਿਹਾ ਕਰੋ। ਜੇ ਇਹਨਾਂ ਲੋਕਾਂ ਦੀ ਪਰਵਾਹ ਕਰਨ ਲੱਗ ਗਏ ਨਾ, ਤਾਂ ਜ਼ਿੰਦਗੀ 'ਚ ਸਕੂਨ ਖਤਮ ਹੋ ਜੂ। ਸੋ ਸਕੂਨ ਵਾਸਤੇ ਪਰਮਾਤਮਾ ਦੇ ਚਰਨੀ ਲੱਗਿਆ ਕਰੋ, ਬਾਣੀ ਜਪਿਆ ਕਰੋ, ਗੁਰੂ ਦਾ ਨਾਮ ਧਿਆਇਆ ਕਰੋ ਤੇ ਅਰਦਾਸ ਕਰਿਆ ਕਰੋ, ਵਾਹਿਗੁਰੂ ਸਾਥੋਂ ਕਿਸੇ ਦਾ ਮਾੜਾ ਨਾ ਕਰਾਈਂ ਪਰਮਾਤਮਾ, ਜੋ ਸਾਡਾ ਮਾੜਾ ਕਰਦੇ ਜਾਂ ਸੋਚਦੇ ਨੇ, ਪਰਮਾਤਮਾ ਤੇਰੇ ਤੇ ਛੱਡਿਆ, ਤੂੰ ਹੀ ਇਨਸਾਫ ਕਰਨਾ। ਬਸ ਇਹ ਅਰਦਾਸ ਕਰ ਦਿਆ ਕਰੋ। ਬਾਕੀ ਜਿਹੜਾ ਆਪ ਹੀ ਮਾੜਾ ਕਰੂ। ਹੁਣ ਇੱਥੇ ਨਾ ਮੈਂ ਇੱਕ ਛੋਟੀ ਜਿਹੀ ਗੱਲ ਹੋਰ ਸ਼ੇਅਰ ਕਰਨੀ ਚਾਹੂੰਗੀ, ਮੈਂ ਡਿਟੇਲ 'ਚ ਨਹੀਂ ਕਰੂੰਗੀ ਕਿਉਂਕਿ ਟਾਈਮ ਆਉਣ ਤੇ ਨਾ ਇੱਕ ਗੱਲ ਹੋਰ ਜ਼ਰੂਰ ਕਹੂੰਗੀ। ਕੁਝ ਗੱਲਾਂ ਹੁੰਦੀਆਂ ਜਿਹੜੀਆਂ ਪੁੱਛਣੀਆਂ ਜਾਂ ਕਰਨੀਆਂ ਵੀ ਜ਼ਰੂਰੀ ਹੁੰਦੀਆਂ, ਜਿਨ੍ਹਾਂ ਦਾ ਜਵਾਬ ਦੇਣਾ ਵੀ ਜ਼ਰੂਰੀ ਹੁੰਦਾ, ਕਿਉਂਕਿ ਦਸਵੇਂ ਪਾਤਸ਼ਾਹ ਮਹਾਰਾਜ ਨੇ ਵੀ ਆਪਾਂ ਨੂੰ ਇਹ ਗੱਲ ਸਮਝਾਈ ਆ ਵੀ ਜ਼ੁਲਮ ਦੇ ਅੱਗੇ ਝੁਕਣਾ ਵੀ ਨਹੀਂ ਹੈ, ਜ਼ੁਲਮ ਕਰਨਾ ਨਹੀਂ, ਜ਼ੁਲਮ ਅੱਗੇ ਝੁਕਣਾ ਨਹੀਂ, ਜ਼ੁਲਮ ਸਹਿਣਾ ਨਹੀਂ। ਇਹ ਦਸਵੇਂ ਪਾਤਸ਼ਾਹ ਦਾ ਮਹਾਰਾਜ ਦੇ ਵਚਨ ਹੈ। ਤੇ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਵੀ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਇਗਨੋਰ ਕਰ ਸਕਦੇ ਹਾਂ, ਬੋਲੀ ਜਾਣ, ਪਰ ਕਈ ਵਾਰੀ ਕੋਈ ਇਹੋ ਜਿਹੀ ਗੱਲ ਵੀ ਹੋ ਜਾਂਦੀ ਹੈ ਜਿਹਦਾ ਜਵਾਬ ਦੇਣਾ ਵੀ ਜ਼ਰੂਰੀ ਹੁੰਦਾ। ਤੁਸੀਂ ਯਕੀਨ ਨਹੀਂ ਕਰਨਾ, ਅਸੀਂ ਪਿੱਛੇ ਜਿਹੇ ਕਿਸੇ ਦੇ ਚੰਗੇ ਲਈ ਅਰਦਾਸ ਕੀਤੀ ਸੀ, ਉਸ ਗੱਲ ਨੂੰ ਵੀ ਤੋੜ ਮਰੋੜ ਕੇ ਇਹ ਕਿਹਾ ਗਿਆ ਜੀ ਉਹ ਫਲਾਨੇ ਦੇ ਮਾੜੇ ਲਈ ਅਰਦਾਸ ਕੀਤੀ। ਦੱਸੋ, ਪਰਮਾਤਮਾ ਤਾਂ ਗਵਾਹ ਨਾ ਜਿਹਦੇ ਚਰਨਾਂ 'ਚ ਅਰਦਾਸ ਕੀਤੀ ਗਈ ਆ। ਪਰਮਾਤਮਾ ਤੋਂ ਅਸੀਂ ਕਿਵੇਂ ਕੁਛ ਲੁਕੋ ਲਾਂਗੇ, ਕਿਵੇਂ ਆਪਸੇ ਆਪਦੇ ਮਨ ਦੀ ਗੱਲ ਲੁਕੋ ਲਾਂਗੇ? ਜੋ ਸਾਡੇ ਮਨ 'ਚ ਸੀ ਉਹੀ ਸਾਡੇ ਮੂੰਹ ਤੇ ਸੀ। ਉਹ ਪਰਮਾਤਮਾ ਤਾਂ ਜਾਣੀ ਜਾਣ ਹੈ, ਉਹ ਤੋਂ ਕੋਈ ਨਹੀਂ ਕੁਛ ਲੁਕੋ ਸਕਦਾ, ਨਾ ਹੀ ਅਸੀਂ, ਨਾ ਤੁਸੀਂ, ਨਾ ਕੋਈ ਹੋਰ, ਹਨਾ। ਸੋ ਇਸ ਕਰਕੇ ਪਰਮਾਤਮਾ ਤੇ ਛੱਡ ਦਿਆ ਕਰੋ ਤੇ ਪਰਮਾਤਮਾ ਨੂੰ ਇਹੀ ਅਰਦਾਸ ਕਰਿਆ ਕਰੋ, ਵਾਹਿਗੁਰੂ ਸਾਥੋਂ ਕਿਸੇ ਦਾ ਮਾੜਾ ਨਾ ਕਰਾਈਂ, ਬਸ ਅਸੀਂ ਤੇਰੇ ਹੁਕਮ ਦੇ ਮੁਤਾਬਕ ਚੱਲਦੇ ਰਹੀਏ, ਜਿਵੇਂ ਤੂੰ ਮਹਾਰਾਜ ਕਿਹਾ ਉਸੇ ਤਰੀਕੇ ਨਾਲ ਜ਼ਿੰਦਗੀ ਨੂੰ ਜਿਈਏ ਤੇ ਬਾਕੀ ਸਾਡੇ ਤੇ ਕਿਰਪਾ ਤੂੰ ਰੱਖੀਂ। ਆਪੇ ਪਰਮਾਤਮਾ ਸਭ ਦਾ ਨਿਬੇੜਾ ਉਹ ਕਰਦਾ ਹੈ। ਕੋਈ ਚੰਗਾ ਬੋਲਦਾ, ਕੋਈ ਮਾੜਾ ਬੋਲਦਾ, ਕੋਈ ਮਾੜਾ ਕਰਦਾ, ਸਭ ਦੇ ਨਿਬੇੜੇ ਉਹ ਕਰਦਾ। ਸਭ ਨੂੰ ਟਾਈਮ ਟੂ ਟਾਈਮ ਸਭ ਦੇ ਕਰਮਾਂ ਦਾ ਫਲ ਮਿਲਣਾ। ਆਪਾਂ ਮਾੜਾ ਕਰਾਂਗੇ ਆਪਾਂ ਨੂੰ ਮਿਲ ਜੂ, ਅਗਲਾ ਮਾੜਾ ਕਰੂ ਅਗਲੇ ਨੂੰ ਮਿਲ ਜੂ। ਆਪਾਂ ਚੰਗਾ ਕਰਾਂਗੇ ਆਪਾਂ ਨੂੰ ਉਹੋ ਜਿਹਾ ਫਲ ਮਿਲ ਜੂ, ਅਗਲਾ ਚੰਗਾ ਕਰੂ ਅਗਲੇ ਨੂੰ ਉਹੋ ਜਿਹਾ ਫਲ ਮਿਲ ਜੂ। ਪਰ ਇਹ ਦੁਨੀਆ ਨੂੰ ਸਮਝ ਨਹੀਂ ਆਉਂਦੀ। ਕਈ ਵਾਰੀ ਤਾਂ ਰੱਬ ਸਾਈਨ ਦੇ ਕੇ ਸਮਝਾਉਂਦਾ ਵੀ, ਪਰ ਕਈ ਹੁੰਦੇ ਨਾ ਇਹਨਾਂ ਦੀ ਬੁੱਧੀ ਤੇ ਠੀਕਰਾ ਵੱਜਿਆ ਹੁੰਦਾ, ਉਹਨਾਂ ਨੂੰ ਫਿਰ ਵੀ ਸਮਝ ਨਹੀਂ ਆਉਂਦਾ ਇਹੋ ਜਿਹੇ ਲੋਕਾਂ ਨੂੰ। ਸੋ ਇਸ ਕਰਕੇ ਬਾਣੀ ਜਪਿਆ ਕਰੋ। ਤੁਸੀਂ ਇਹਨਾਂ ਲੋਕਾਂ ਨੂੰ ਖੁਸ਼ ਨਹੀਂ ਕਰ ਸਕਦੇ, ਠੀਕ ਹੈ। ਮੰਨ ਲਓ 100 ਬੰਦੇ ਖੜੇ ਆ, ਉਹ ਚੋਂ 10 ਨੂੰ ਖੁਸ਼ ਕਰ ਲਓਗੇ, 90 ਨਾਰਾਜ਼ ਹੋਣਗੇ। ਉਹ 90 ਚੋਂ ਉਹਨਾਂ ਨੂੰ ਖੁਸ਼ ਕਰਨ ਜਾਓਗੇ, ਉਹ 10 ਨਾਰਾਜ਼ ਹੋ ਜਾਣਗੇ। ਸੋ ਦੁਨੀਆ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ। ਖੁਸ਼ ਕਰਨਾ ਤਾਂ ਗੁਰੂ ਨੂੰ ਖੁਸ਼ ਕਰੋ, ਗੁਰੂ ਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰੋ। ਸੋ ਪਰਮਾਤਮਾ ਤੇ ਛੱਡਿਆ ਕਰੋ, ਹੌਸਲੇ ਹਮੇਸ਼ਾ ਬੁਲੰਦ ਰੱਖਿਆ ਕਰੋ, ਖੁਸ਼ ਰਿਹਾ ਕਰੋ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਤੁਹਾਡਾ ਦੁਸ਼ਮਣ ਨਾ ਉਦੋਂ ਖਤਮ ਹੋ ਜਾਂਦਾ ਹੈ ਜਦੋਂ ਤੁਹਾਡੇ ਘਰੋਂ ਹੱਸਣ ਦੀ ਆਵਾਜ਼ ਆਉਂਦੀ ਹੈ। ਤੁਸੀਂ ਖੁਸ਼ ਰਹੋਗੇ ਨਾ, ਉਹਨੇ ਅੱਧਾ ਤਾਂ ਉੱਥੇ ਹੀ ਖਤਮ ਹੋ ਜਾਣਾ ਵੀ ਮੈਂ ਤਾਂ ਇੰਨੀ ਕੋਸ਼ਿਸ਼ ਕਰ ਰਿਹਾ ਇਹਨੂੰ ਦੁਖੀ ਕਰਨ ਦੀ, ਇਹ ਫਿਰ ਵੀ ਖੁਸ਼ ਆ। ਸੋ ਇਸ ਕਰਕੇ ਹਮੇਸ਼ਾ ਖੁਸ਼ ਰਿਹਾ ਕਰੋ, ਮਸਤ ਮੌਲਾ ਰਿਹਾ ਕਰੋ। ਭੁੱਖਾ ਨਹੀਂ ਰੱਬ ਕਿਸੇ ਨੂੰ ਮਰਨ ਦਿੰਦਾ, ਦੇਣ ਵਾਲਾ ਉਹ ਆਪ ਹੈ। ਮੰਗਣਾ ਤਾਂ ਉਸ ਪਰਮਾਤਮਾ ਤੋਂ ਮੰਗੋ, ਕਿਉਂਕਿ ਸਾਰੀ ਦੁਨੀਆ ਉਹ ਤੋਂ ਮੰਗਦੀ ਹੈ, ਠੀਕ ਹੈ। ਕੋਈ ਬੰਦਾ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਦੇਣ ਵਾਲਾ ਉਹ ਕਰਤਾਰ ਆਪ ਹੈ। ਸੋ ਪਰਮਾਤਮਾ ਤੇ ਯਕੀਨ ਰੱਖਿਆ ਕਰੋ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।